ਕਿਸੇ ਨੂੰ 225 ਦੀ ਦਰਗਮਨੀ ਰਾਤ थाना ਆਦਮਪੁਰ ਦੀ ਪੁਲਿਸ ਜਿਸ ਦੇ ਪੀਐਸਆਈ ਸਰਦਾਰ ਸਿੰਘ ਤੇ ਸੀਆਏ ਸਟਾਫ ਵੱਲੋਂ ਸਾਂਝੇ ਤੌਰ ਤੇ ਦਰੋਲੀ ਮੋੜ ਤੇ ਨਾਕਾਬੰਦੀ ਕੀਤੀ ਗਈ ਵਜੀ ਜਿਸ ਦੌਰਾਨ ਆਉਣ ਜਾਣ ਵਾਲੇ ਵਿਅਕਤੀਆਂ ਦੀ ਜਾਂ ਸ਼ੱਕੀ ਵਿਅਕਤੀਆਂ ਦੀ ਚੈਕਿੰਗ ਕੀਤੀ ਜਾ ਰਹੀ ਸੀ ਇਸੇ ਨਾਕਾਬੰਦੀ ਦੌਰਾਨ ਦੇਰ ਰਾਤ ਇੱਕ ਵਿਅਕਤੀ ਮੋਟਰਸਾਈਕਲ ਤੇ ਸਵਾਰ ਹੋ ਕੇ ਆਇਆ ਜਿਸ ਨੂੰ ਪੁਲਸ ਪਾਰਟੀ ਨੇ ਦੁਪੰਡਾ ਇਸ਼ਾਰਾ ਕੀਤਾ ਪਰ ਉਸਨੇ ਪੁਲਸ ਪਾਰਟੀ ਦੀ ਗੱਡੀ ਤੇ ਖੈਰ ਕਰਨ ਦਿੱਤਾ ਜਦੋਂ ਜਵਾਬੀ ਫਾਇਦਾ ਜਵਾਬ ਦਿੰਦੇ ਆਮਿਆ ਇਸ ਵਿਅਕਤੀ ਨੂੰ ਕਾਬੂ ਕਰਨ ਲਈ ਗੋਲੀ ਚਲਾਈ ਜੋ ਇੱਕ ਨਾਮਲੂ ਵਿਅਕਤੀ ਦੇ ਲੱਥ ਤੇ ਲੱਗੀ ਇਸ ਤਰ੍ਹਾਂ ਇਹ ਡਿੱਗ ਪਿਆ ਅਤੇ ਇਸ ਦੇ ਕੋਲ ਜਿਹੜਾ ਪਿਸਤੌਲ ਸੀ ਉਹ ਵੀ ਡਿੱਗ ਪਿਆ ਇਸ ਗ੍ਰਾਹਕ ਇਸ ਵਿਅਕਤੀ ਦਾ ਨਾਮ ਦਵਿੰਦਰ ਸਿੰਘ ਜੀਲਸਵਾਜਾ ਪੁੱਤਰ ਮਨਜੀਤ ਸਿੰਘ ਵਾਸੀ ਡਮੁੰਡਾ ਮਾਲੂਮ ਹੋਇਆ ਇਸ ਵਿਅਕਤੀ ਕੋਲੋਂ ਇੱਕ ਪਿਸਤੌਲ 32 ਬੋਰ ਤਿੰਨ ਜਿੰਦਾ ਰੰਗ ਅਤੇ ਮੌਕੇ ਤੇ ਜੋ ਦੋ ਫਾਇਰ ਇਸ ਵੱਲੋਂ ਕੀਤੇ ਗਏ ਉਸ ਦੇ ਖੋਲ ਕਾਰਤੂਸ ਬਰਾਮਦ ਹੋਏ ਜੋ ਦੌਰਾਨੇ ਤਫਤੀਸ਼ ਇਹ ਪਾਇਆ ਗਿਆ ਕਿ ਇਸ ਨੇ ਪਹਿਲਾਂ ਵੀ ਮਿਤੀ 25 ਇਹ 25 ਨੂੰ ਪੈਂਡ ਟ੍ਰੋਲੀ ਵਿੱਚ ਇੱਕ ਹਰਮਨਪ੍ਰੀਤ ਸਿੰਘ ਦੇ ਗੋਲੀ ਚਲਾਈ ਸੀ ਜੋ ਇਸ ਵੱਲੋਂ ਚਲਾਈ ਗੋਲੀ ਉਸ ਦੀ ਲੱਤ ਵਿੱਚ ਲੱਗੀ ਸੀ ਇਸ ਖਿਲਾਫ ਆਈਪੀਸੀ ਦੀ ਧਾਰਾ 307 ਤੇ ਬੀਐਨਐਸ ਦੀ ਧਾਰਾ 1093 ਤਹਿਤ ਮੁਕੱਦਮਾ ਨੰਬਰ 102 ਦਰਜਿਆ ਇਸ ਤੋਂ ਇਲਾਵਾ ਥਾਣਾ ਆਦਮپور ਵਿੱਚ ਦੋ ਹੋਰ ਮੁਕੱਦਮੇ ਜੀ ਇਸ ਤਰ੍ਹਾਂ ਦਰਜਿਆ ਜਿਨ੍ਹਾਂ ਵਿੱਚ ਇਸ ਦੀ ਗ੍ਰਿਫਤਾਰੀ ਲੜਿੰਦੀ ਸੀ ਤੇ ਤਰਾਨੇ ਤਫਤੀਸ਼ ਹੁਣ ਇਹ ਗੱਲ ਵੀ ਸਾਹਮਣੇ ਆਈ ਆ ਕਿ ਹਸ਼ਿਆਰਪੁਰ ਜ਼ਿਲ੍ਹੇ ਵਿੱਚ ਕਿਸੇ ਯੂਟਿਊਬਰ ਉੱਪਰ ਗੋਲੀ ਚਲਾਉਣ ਵਿੱਚ ਵੀ ਇਹ ਇਨਵੋਲਵ ਸੀਗਾ ਔਰ ਇਸ ਮਕਦਮੇ ਦੀ ਨਵਾਂ ਮਕਦਮਾ ਅੜਾ ਕਰਜ ਕਰਕੇ ਉਹਦੇ ਵਿੱਚ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਆ ਇਸ ਵਿਅਕਤੀ ਦੀ ਪੁੱਛਗਿੱਛ ਦੌਰਾਨ ਬਹੁਤ سارے ਤੱਥ ਸਾਹਮਣੇ ਆਉਣ ਦੀ ਉਮੀਦ ਹੈ ਇਹ ਗੱਲ ਆਪ ਜੀ ਨੂੰ ਮੰਨਣੀ ਜ਼ਰੂਰੀ ਚਾਹਨਾ ਕਿ ਮਾਨਯੋਗ ਪੰਜਾਬ ਸਰਕਾਰ ਦੀਆਂ ਹਦਾਇਤਾਂ ਮਾਨਯੋਗ ਡੀਪੀ ਸਾਹਿਬ ਸ਼੍ਰੀ ਗੁਰਮਜਾਤ ਜੀ ਜਿਹਾਂ ਦਾਟਾਂ ਅਤੇ ਮਾਨਯੋਗ ਡੀਆਈਜੀ ਸਾਹਿਬ ਤੇ ਐਸਐਫੀ ਸਾਹਿਬ ਸ਼੍ਰੀ ਹਰਵਿੰਦਰ ਸਿੰਘ ਬਰਕੀਚ ਦੀਆਂ ਹਦਾਇਤਾਂ ਮੁਤਾਬਕ ਕਿਸੇ ਵੀ ਕ੍ਰਿਮੀਨਲ ਵਿਅਕਤੀ ਨੂੰ ਕਾਬੂ ਕਰਨ ਲਈ ਹਰ ਤਰ੍ਹਾਂ ਦਾ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ ਨਾਕਾਬੰਦੀ ਵੀ ਇਸੇ ਲੜੀ ਵਿੱਚ ਕੀਤੀ ਜਾ ਰਹੀ ਸੀ ਔਰ ਰਜਾਨਾ ਆਈ ਸਾਡੇ ਥਾਣੇ ਵਿੱਚ ਤੇ ਵਕ ਵਕ ਪਲਾਨ ਦੇ ਤਹਿਤ ਨਾਕਾਬੰਦੀ ਤੇ ਸਰਚ ਆਪਰੇਸ਼ਨ ਕੀਤੇ ਜਾ ਰਹੇ ਹਨ। ਥੈਂਕ ਯੂ।